S S F ਇੱਕ ਨਵੀਂ ਪੁਲਿਸ ਬਣਾਈ, ਜੋ ਦੇਸ਼ ਦੇ ਵਿੱਚ ਪਹਿਲੀ ਪੁਲਿਸ ਹੈ। S S F ਕਰਕੇ ਸੜਕਾਂ ਦੇ ਉੱਤੇ ਪੰਤਾਲੀ ਪਰਸੈਂਟ ਮੌਤਾਂ ਘਟ ਗਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, S S F Punjab police. ਠੀਕ ਹੈ ਜੀ, ਪਹੁੰਚ ਗਏ, ਦਸ ਮਿੰਟ 'ਤੇ ਆ ਗਏ।
ਸੜਕ ਸੁਰੱਖਿਆ ਫੋਰਸ ਪੰਜਾਬ ਸਰਕਾਰ ਦੀ ਉਹ ਨਿਵੇਕਲੀ ਪਹਿਲ ਜਿਸ ਨੇ ਪੰਜਾਬ ਦੀਆਂ ਸੜਕਾਂ ਕੀਤੀਆਂ ਸੁਰੱਖਿਅਤ। ਮਹਿਜ਼ ਇੱਕ ਸਾਲ ਪਹਿਲਾਂ ਤਿਆਰ ਹੋਈ ਸੜਕ ਸੁਰੱਖਿਆ ਫੋਰਸ ਪੰਜਾਬ ਦੀਆਂ ਸੜਕਾਂ ਉੱਤੇ ਨਾ ਸਿਰਫ ਸੜਕ ਹਾਦਸੇ ਘਟਾ ਰਹੀ ਹੈ, ਸਗੋਂ ਇਹਨਾਂ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੇ ਅੰਕੜਿਆਂ ਦੇ ਵਿੱਚ ਵੀ ਅੜਤਾਲੀ ਫੀਸਦ ਤੱਕ ਦੀ ਕਮੀ ਆਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਦੀ ਬਦੌਲਤ ਇਹ ਸਭ ਸੰਭਵ ਹੋ ਸਕਿਆ। ਇਹ ਅੰਕੜੇ ਦੱਸਣ ਲਈ ਕਾਫੀ ਨੇ ਕਿ ਇੱਕ ਸੌ ਬਾਰਾਂ ਤੇ ਕੀਤੀ ਇੱਕ ਕਾਲ ਦੇ ਨਾਲ ਕੁਝ ਹੀ ਮਿੰਟਾਂ ਦੇ ਵਿੱਚ ਪਹੁੰਚਣ ਵਾਲੀ S S F ਕਿੰਨੇ ਸੁਚੱਜੇ ਢੰਗ ਦੇ ਨਾਲ ਆਪਣਾ ਫਰਜ਼ ਨਿਭਾ ਰਹੀ ਹੈ। ਆਧੁਨਿਕ ਸਹੂਲਤਾਂ ਦੇ ਨਾਲ ਲੈਸ ਗੱਡੀਆਂ ਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਜ਼ਖਮੀਆਂ ਨੂੰ ਫਸਟ ਏਡ ਮੁਹੱਈਆ ਕਰਵਾ ਕੇ ਤੁਰੰਤ ਨਜ਼ਦੀਕੀ ਹਸਪਤਾਲ ਪਹੁੰਚਾ ਦਿੰਦੇ ਨੇ। S S F ਦੀ ਟੀਮ ਦਾ ਇੱਕੋ ਇੱਕ ਮੰਤਵ ਰਹਿੰਦਾ ਹੈ ਕਿ ਹਰ ਹਾਲ 'ਚ ਹਰ ਮਨੁੱਖੀ ਜਾਨ ਨੂੰ ਬਚਾਇਆ ਜਾਵੇ। ਅਫਸੋਸ, ਕਿੰਨੀਆਂ ਸਰਕਾਰਾਂ ਆਈਆਂ ਤੇ ਗਈਆਂ, ਪਰ ਭਗਵੰਤ ਸਿੰਘ ਮਾਨ ਸਰਕਾਰ ਤੋਂ ਪਹਿਲਾਂ ਕਿਸੇ ਨੇ ਵੀ ਇਸ ਗੰਭੀਰ ਮੁੱਦੇ ਵੱਲ ਕੋਈ ਧਿਆਨ ਨਾ ਦਿੱਤਾ। ਅਖੀਰ ਬਦਲਾਅ ਦਾ ਨਾਅਰਾ ਦੇ ਕੇ ਸੱਤਾ ਦੇ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਲਿਆ ਤੇ ਹਰ ਕੀਮਤੀ ਜਾਨ ਨੂੰ ਬਚਾਉਣ ਦਾ ਤਹੱਈਆ ਕਰ ਸੜਕ ਸੁਰੱਖਿਆ ਫੋਰਸ ਬਣਾਈ ਗਈ।
ਸੋ ਸਾਡਾ ਮਕਸਦ ਇੱਕ ਫਰਵਰੀ ਤੋਂ, ਕਿਉਂਕਿ ਹੁਣ ਅੱਜ ਤੋਂ ਤੁਸੀਂ ਸੜਕਾਂ ਤੇ ਚਲੇ ਜਾਓਗੇ, ਇੱਕ ਫਰਵਰੀ ਤੋਂ ਅਸੀਂ ਤੁਹਾਨੂੰ, ਇਸ ਵਾਰ ਉਨੱਤੀ ਫਰਵਰੀ ਹੈ, ਲੀਪ ਦਾ ਸਾਲ ਹੈ, ਉਨੱਤੀ ਫਰਵਰੀ ਤੱਕ ਦਾ ਡਾਟਾ ਦੇਵਾਂਗੇ। ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ S S F ਕਰਕੇ ਕਿੰਨੀਆਂ ਮੌਤਾਂ ਘਟ ਗਈਆਂ, ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ।
ਸੂਬੇ ਭਰ 'ਚ ਹਰ ਸਮੇਂ ਸੜਕਾਂ ਤੇ ਮੌਜੂਦ ਇਸ ਫੋਰਸ ਦੇ ਹੋਂਦ 'ਚ ਆਉਣ ਤੋਂ ਸੜਕੀ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ 'ਚ ਵੱਡੀ ਕਮੀ ਆਈ, ਜਿਸ ਦੇ ਲਈ ਸੂਬੇ ਦੇ ਲੋਕ ਜਿੱਥੇ S S F ਦੀ ਸ਼ਲਾਘਾ ਕਰਦੇ ਨਹੀਂ ਥੱਕਦੇ, ਉੱਥੇ ਹੀ ਜਨਤਾ ਲਈ ਕੀਤੇ ਇਸ ਨੇਕ ਉਪਰਾਲੇ ਦੇ ਲਈ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਨੇ। S S F ਦੀ ਬਦੌਲਤ ਮੌਤ ਦੇ ਮੂੰਹ ਤੋਂ ਬਚ ਕੇ ਆਇਆ ਸੋਨੂ ਅੱਜ ਵੀ ਜਦੋਂ ਉਸ ਹਾਦਸੇ ਨੂੰ ਯਾਦ ਕਰਦਾ ਹੈ ਤਾਂ ਉਸ ਦੀ ਰੂਹ ਕੰਬ ਜਾਂਦੀ ਹੈ। ਬਰਨਾਲਾ ਤੋਂ ਕੈਂਟਰ ਲੈ ਕੇ ਆ ਰਿਹਾ ਮੁਕਤਸਰ ਦੇ ਪਿੰਡ ਰੁਪਾਣਾ ਦਾ ਰਹਿਣ ਵਾਲਾ ਸੋਨੂ ਸੜਕ ਤੇ ਖੜੇ ਘੋੜੇ ਟਰਾਲੇ ਦੇ ਕਰਕੇ ਹਾਦਸੇ ਦਾ ਸ਼ਿਕਾਰ ਹੋਇਆ ਤੇ ਗੰਭੀਰ ਜ਼ਖਮੀ ਹੋਇਆ।
ਇਕਲੌਤੇ ਪੁੱਤ ਦੇ ਹੋਏ ਐਕਸੀਡੈਂਟ ਮਗਰੋਂ ਨਾ ਤਾਂ ਪਰਿਵਾਰ ਕੋਲ ਉਸ ਨੂੰ ਹਸਪਤਾਲ ਲਿਜਾਣ ਦੇ ਪੈਸੇ ਸਨ ਤੇ ਨਾ ਹੀ ਸਾਧਨ। ਇਹ ਤਾਂ ਭਲਾ ਹੋਵੇ ਪੰਜਾਬ ਸਰਕਾਰ ਦਾ, ਜਿਸ ਵੱਲੋਂ ਸ਼ੁਰੂ ਕੀਤੀ SSF ਸੇਵਾ ਦਾ ਲਾਹਾ ਸੋਨੂ ਨੂੰ ਮਿਲਿਆ। ਹਾਦਸੇ ਦੀ ਸੂਚਨਾ ਮਿਲਣ ਤੇ ਮੌਕੇ ਤੇ ਤੁਰੰਤ ਪਹੁੰਚੀ SSF ਦੀ ਟੀਮ ਨੇ ਕੈਂਟਰ 'ਚ ਫਸੇ ਸੋਨੂ ਨੂੰ ਬੜੀ ਮੁਸ਼ੱਕਤ ਤੋਂ ਬਾਅਦ ਪਹਿਲਾਂ ਬਾਹਰ ਕੱਢਿਆ ਤੇ ਫਿਰ ਬਿਨਾਂ ਸਮਾਂ ਗਵਾਏ ਹਸਪਤਾਲ ਦਾਖਲ ਕਰਵਾਇਆ।
ਬਰਨਾਲੇ ਤੋਂ ਆ ਰਿਹਾ ਸੀਗਾ, ਬਸ ਆ ਗਿਆ ਸੀਗਾ ਮੈਂ ਤਾਂ, ਨੇੜੇ ਹੀ ਸੀਗਾ ਇੱਥੋਂ ਬਠਿੰਡਾ ਰੋਡ ਅਤੇ ਦੋਦਾ ਟੱਪਿਆ, ਦੋਦਾ ਟੱਪ ਕੇ ਅੱਗੇ ਗ ਘੋੜਾ ਖੜ੍ਹਿਆ ਸੀਗਾ, ਤੇਲ ਖਤਮ ਹੋਇਆ ਉਹਦਾ, ਜਮਾਂ ਸੜਕ 'ਤੇ ਹੀ ਖਿਲਾਰਤਾ ਉਹਨਾਂ ਨੇ। ਅਤੇ ਉਦੋਂ ਬਾਅਦ ਜਦੋਂ ਮੈਂ ਨੇੜੇ ਆਇਆ, ਮੈਨੂੰ ਤਾਂ ਐਂ ਸੀ ਤੁਰਿਆ ਜਾਂਦਾ ਜੀ, ਜਮਾਂ ਨੇੜੇ ਆਇਆ ਅਤੇ ਰੋਂਗ ਸਾਈਡ ਪਾਉਣ ਲੱਗਿਆ, ਉੱਧਰੋਂ ਕਾਰਾਂ ਆ ਗਈਆਂ ਬਰਾਬਰ ਘੋੜੇ ਦੇ। ਮੈਂ ਫਿਰ ਕਾਰਾਂ ਵਾਲਿਆਂ ਤੋਂ ਬਚਾਇਆ, ਆਪਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਮੈਂ ਚੱਲ ਦੂਜੀ ਸਾਈਡ ਕਰਦੀ, ਉਹ ਇੰਨੇ 'ਚ ਹੀ ਵੱਜ ਗਈ ਗੱਡੀ। ਤੇਜ਼ ਨਹੀਂ ਸੀਗੀ, ਚਾਲੀ ਕੁ ਦੀ ਸਪੀਡ ਸੀਗੀ, ਜਿਹਦੇ ਕਰਕੇ ਬਚ ਗਏ। ਅਤੇ ਬਾਕੀ ਉਹ ਮੁਲਾਜ਼ਮ ਆ ਗਏ ਸੀਗੇ ਜੀ ਆਪਣੇ, ਉਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਬਚਾਇਆ, ਕੱਢਿਆ।
ਮਾੜੀ ਜਿਹੀ ਟੂਟੀ ਕੱਢ ਕੇ ਉਹਦੇ ਸੱਟੇ ਕੜਾਈ।
ਮੌਕੇ 'ਤੇ ਹੀ ਆ ਗਏ ਸੀਗੇ ਜੀ ਉਹ ਥੋੜ੍ਹੇ ਚਿਰ ਬਾਅਦ। ਹੁਣ
ਅੱਗੇ ਫਿਰ ਲੈ ਕੇ ਕਿੱਥੇ ਗਏ?
ਮੈਨੂੰ ਇੱਥੇ ਮੁਕਤਸਰ ਹੀ ਐਡਮਿਟ ਕਰਤਾ ਸੀਗਾ ਜੀ। ਇੱਥੇ।
ਤੁਸੀਂ ਇਕੱਲੇ ਇਕੱਲੇ ਹੋ?
ਹਾਂਜੀ, ਇਕੱਲਾ ਹੀ ਹਾਂ ਜੀ। ਦੋ ਦੋ ਭੈਣਾਂ, ਵੀਹ ਸਾਲ ਉਮਰ ਆ ਜੀ।
ਕਿੰਨੀ ਉਮਰ?
ਦੋ ਭੈਣਾਂ ਮੇਰੀਆਂ, ਇੱਕ ਵਿਆਹੀ ਹੋਈ ਹੈ ਜੀ, ਇੱਕ ਛੋਟੀ ਹੈ, ਕੁਆਰੀ ਹੈ।
ਘਰ ਦੀ ਆਰਥਿਕ ਤੰਗੀ ਕਰਕੇ ਨਿੱਕੀ ਉਮਰੇ ਹੀ ਸੋਨੂ ਦੇ ਮੋਢਿਆਂ ਤੇ ਪਰਿਵਾਰ ਦੀ ਜ਼ਿੰਮੇਵਾਰੀ ਆ ਗਈ ਤੇ ਉਹ ਵੀ ਪਿਤਾ ਦੇ ਵਾਂਗ ਹੀ ਡਰਾਈਵਰੀ ਦੀ ਲਾਈਨ 'ਚ ਪਿਆ। ਬੇਸ਼ੱਕ ਹਾਲੇ ਪੁੱਤ ਪੂਰੀ ਤਰ੍ਹਾਂ ਦੇ ਨਾਲ ਤੰਦਰੁਸਤ ਨਹੀਂ ਹੋਇਆ, ਪਰ ਮਾਂ ਨੂੰ ਇਸ ਗੱਲ ਦੀ ਤਸੱਲੀ ਹੈ ਕਿ ਸਰਕਾਰ ਦੀ ਨੇਕ ਨੀਤੀ ਸਦਕਾ ਉਸਦੇ ਪੁੱਤ ਦੀ ਜਾਨ ਬਚ ਗਈ, ਜਿਸ ਦੇ ਲਈ ਉਹ ਪੰਜਾਬ ਸਰਕਾਰ ਤੇ SSF ਨੂੰ ਦੁਆਵਾਂ ਦਿੰਦੀ ਨਹੀਂ ਥੱਕਦੀ।
ਮੇਰੇ ਤਾਂ ਪਹਿਲਾਂ ਪੇਕੇ ਆਉਣਾ ਵੀ ਕੋਈ ਹੈ ਨੀ ਗਾ, ਕੋਈ ਵੀ ਹੈ ਨੀ ਗਾ, ਮੈਂ ਇਕੱਲੀ ਹਾਂ। ਬਸ ਇਹੀ ਸੀ ਸਾਡਾ ਤਾਂ ਸਾਰਾ। ਉਦੋਂ ਪਹਿਲਾਂ ਹੀ ਗੱਲ ਹੋਈ ਸੀ ਮੇਰੀ ਇਹਦੇ ਨਾਲ, ਕਹਿੰਦਾ ਮੈਂ ਰੁਕ ਜਾਊਂਗਾ ਬਠਿੰਡੇ, ਕਹਿੰਦਾ ਨਹੀਂ ਆਉਂਦਾ। ਮੈਂ ਕਿਹਾ ਹਨੇਰੇ ਹੋਏ ਨਾ ਆਈਂ। ਪਤਾ ਹੀ ਨਹੀਂ ਆਉਣਾ ਸੀ ਘਰੇ ਤੇ ਆ ਸੱਟ ਵੱਜ ਜਾਣੀ। ਸਾਡੇ ਕੋਲ ਤਾਂ ਹੈ ਵੀ ਨਹੀਂ ਸੀ ਕੁਛ ਜਿਹੜਾ ਅਸੀਂ ਇਹਨੂੰ ਲੈ ਕੇ ਵੀ ਜਾ ਵੜੀਏ। ਅਸੀਂ ਤਾਂ ਉਹਨਾਂ ਨੂੰ ਕਹਿੰਦੇ ਹਾਂ ਵੀ ਬਹੁਤ ਵਧੀਆ, ਰੱਬ ਉਹਨਾਂ ਨੂੰ ਤਰੱਕੀ ਬਖਸ਼ੇ ਜਿਨ੍ਹਾਂ ਨੇ ਸਾਡੇ ਮੁੰਡੇ ਨੂੰ ਵੀ ਮੌਕੇ 'ਤੇ ਆ ਕੇ ਕੋਲੇ, ਰੱਬ ਹੀ ਹੁੰਦਾ ਜਿਹੜਾ ਕੋਲੇ ਆ ਜੇ। ਸਾਨੂੰ ਤਾਂ ਉਹਨਾਂ ਦਾ ਬਹੁਤ ਬਹੁਤ, ਅਸੀਂ ਤਾਂ ਉਹਨਾਂ ਦਾ ਧੰਨਵਾਦ ਕਰਦੇ। ਅਸੀਂ ਤਾਂ ਦੋ ਘੰਟਿਆਂ ਬਾਅਦ ਹੀ ਗਏ ਸੀਗੇ, ਕੋਲੇ ਤਾਂ ਉਹ ਹੀ ਸੀਗੇ, ਉਹਨਾਂ ਨੇ ਹੀ ਬਚਾਇਆ।
ਕੁਰਾਲੀ ਦੀ ਰਹਿਣ ਵਾਲੀ ਮਨੀਤਾ ਰਾਣੀ ਦੀ ਦਾਸਤਾਨ ਵੀ ਮੁਕਤਸਰ ਦੇ ਸੋਨੂ ਤੋਂ ਵੱਖਰੀ ਨਹੀਂ। ਅੱਜ ਵੀ ਮਨੀਤਾ ਦੀਆਂ ਅੱਖਾਂ ਦੁਸ਼ਹਿਰੇ ਵਾਲੇ ਦਿਨ ਨੂੰ ਯਾਦ ਕਰ ਭਰ ਆਉਂਦੀਆਂ ਨੇ, ਜਦੋਂ ਕੁਰਾਲੀ ਖਰੜ ਰੋਡ ਤੇ ਹੋਏ ਐਕਸੀਡੈਂਟ 'ਚ ਗੰਭੀਰ ਜ਼ਖਮੀ ਹੋਇਆ ਉਸਦਾ ਪਤੀ ਸੜਕ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਸੀ। ਇਸੇ ਦੌਰਾਨ ਮੌਕੇ ਤੇ ਫਰਿਸ਼ਤੇ ਵਾਂਗ ਪਹੁੰਚੀ SSF ਨੇ ਨਾ ਸਿਰਫ ਮਨੀਤਾ ਦੇ ਪਤੀ ਪ੍ਰਵੀਨ ਕੁਮਾਰ ਨੂੰ ਹਸਪਤਾਲ ਪਹੁੰਚਾਇਆ, ਸਗੋਂ ਮਨੀਤਾ ਦੇ ਹਸਪਤਾਲ ਪਹੁੰਚਣ ਤੱਕ ਉਸ ਦੀ ਦੇਖਭਾਲ ਵੀ ਕੀਤੀ।
ਬਾਰਾਂ ਤਰੀਕ ਨੂੰ ਦੁਸਹਿਰੇ ਵਾਲੇ ਦਿਨ ਮੇਰੇ ਹਸਬੈਂਡ ਮੈਨੂੰ ਕੁਰਾਲੀ ਛੱਡਣ ਆਏ ਸੀ। ਉਹ ਵਾਪਸ ਜਾ ਰਹੇ ਸੀ ਤਾਂ ਵਾਪਸ ਜਾਂਦੇ ਹੀ ਕਿੱਥੇ ਐਕਸੀਡੈਂਟ ਹੋਇਆ, ਕਿਵੇਂ ਹੋਇਆ, ਇਸ ਦੇ ਬਾਰੇ ਅੱਜ ਤੱਕ ਵੀ ਸਾਨੂੰ ਨਹੀਂ ਪਤਾ ਹੈਗਾ। ਉੱਥੋਂ ਹੀ ਪੁਲਿਸ ਆਪਣੇ ਸੜਕ ਸੁਰੱਖਿਆ ਵਾਲੇ ਉਹਨਾਂ ਨੇ ਹੀ ਲੈ ਕੇ ਹਸਪੀਟਲ 'ਚ ਲੈ ਕੇ ਗਏ ਕੁਰਾਲੀ ਤੋਂ। ਕੁਰਾਲੀ ਵਾਲਿਆਂ ਨੇ ਉੱਥੋਂ ਅੱਗੇ ਐਮਰਜੈਂਸੀ ਵੇਖ ਕੇ ਉਹਨਾਂ ਨੇ ਅੱਗੇ ਛੇ ਫੇਸ ਭੇਜਤੇ ਔਰ ਛੇ ਫੇਸ ਲੈ ਕੇ ਆਉਣ ਲਈ ਵੀ ਸ- ਸੜਕ ਸੁਰੱਖਿਆ ਵਾਲੇ ਹੀ ਲੈ ਕੇ ਆਏ। ਉਹਨਾਂ ਨੇ ਇਹ ਨਹੀਂ ਵੇਟ ਕਰੀ ਕਿ ਉੱਥੋਂ ਦੇ ਕੋਈ ਐਂਬੂਲੈਂਸ ਲੈ ਕੇ ਜਾਣਗੇ ਕਿਸੇ ਤਰ੍ਹਾਂ ਦੀ ਕੋਈ, ਮਤਲਬ ਕਿ ਬਿਲਕੁਲ ਵੀ ਲਾਪਰਵਾਹੀ ਨਹੀਂ ਕਰੀ ਹੈਗੀ ਉਹਨਾਂ ਨੇ। ਤੇ ਮੇਰੇ ਹਸਬੈਂਡ ਨੂੰ ਲੈ ਕੇ ਆਏ ਸਿਵਲ ਹਸਪੀਟਲ 'ਚ ਛੇ ਫੇਸ ਮੋਹਾਲੀ, ਤੇ ਉੱਥੇ ਆ ਕੇ ਉਹਨਾਂ ਨੇ ਜੋ ਵੀ ਉਹਨਾਂ ਦੀ ਸੀਟੀ ਸਕੈਨ ਟੈਸਟ ਵਗੈਰਾ ਜੋ ਵੀ ਹੋਣਾ ਸੀ, ਉਹਨਾਂ ਦੀ ਸਾਰੀ ਬਿਲਿੰਗ ਵਗੈਰਾ ਉਹਨਾਂ ਨੇ ਖੁਦ ਕਰਵਾਈ। ਔਰ ਉਹ ਉਸ ਜਗ੍ਹਾ ਤੇ ਉਸ ਤੱਕ ਜਦ ਤੱਕ ਰਹੇ ਜਦ ਤੱਕ ਮੈਂ ਔਰ ਮੇਰੇ ਬੱਚੇ ਉੱਥੇ ਅਸੀਂ ਪਹੁੰਚ ਨਹੀਂ ਗਏ। ਉਹਨਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ, ਬਹੁਤ ਜ਼ਿਆਦਾ। ਮਤਲਬ ਕਿ ਉਸ ਟਾਈਮ ਅਸੀਂ ਇਹ ਸੋਚ ਰਹੇ ਸੀ ਕਿ ਅਗਰ ਇਹ ਵੀ ਨਾ ਹੁੰਦੇ ਤਾਂ ਅੱਜ ਅਸੀਂ ਬਿਲਕੁਲ ਖਾਲੀ ਹੋ ਗਏ ਸੀ।
ਮਨੀਤਾ ਰਾਣੀ ਮੁਤਾਬਕ SSF ਉਸ ਦੇ ਲਈ ਰੱਬ ਤੋਂ ਘੱਟ ਨਹੀਂ, ਜਿਸ ਸਦਕਾ ਉਸ ਦੇ ਸੁਹਾਗ ਦੀ ਜਾਨ ਬਚ ਗਈ।
ਮੈਮ, ਬਹੁਤ ਅੱਛਾ ਰਿਹਾ ਉਸ ਵਕਤ ਨਾ, ਇੱਕ ਭਗਵਾਨ ਦੀ ਤਰ੍ਹਾਂ ਮਤਲਬ ਆਏ ਆ, ਮੇਰੇ ਹਸਬੈਂਡ ਦੀ ਜਾਨ ਬਚ ਗਈ। ਅੱਜ ਮੇਰੇ ਨਾਲ ਮੇਰੇ ਹਸਬੈਂਡ ਔਰ ਮੇਰੀਆਂ ਬੇਟੀਆਂ ਦੇ ਨਾਲ ਹੈ ਉਹਦੇ ਪਾਪਾ, ਉਹਨਾਂ ਦੇ ਕਾਰਨ।
ਜੋ ਕੋਈ ਟਰਾਲੀ, ਟਰਾਲਾ, ਕੋਈ ਗੱਡੀ ਖਰਾਬ ਹੋਈ ਖੜੀ ਹੈ, ਉਹਨੂੰ ਸਾਈਡ ਤੇ ਕਰ ਦਿਓ। ਤੇ ਜਦੋਂ ਸੜਕ ਤੇ ਪੁਲਿਸ ਰਹੂਗੀ, ਹਰ ਤੀਹ ਕਿਲੋਮੀਟਰ ਦੇ ਰੇਡੀਅਸ ਇੱਕ ਗੱਡੀ ਤੁਹਾਨੂੰ ਮਿਲੂਗੀ ਆਉਂਦੀ ਜਾਂਦੀ, ਤਾਂ ਕੰਟਰੋਲ ਰਹੂਗੀ ਸਪੀਡ। ਤੇ ਨਾਲ ਉਹਨਾਂ ਕੋਲੇ ਗੈਸ ਕਟਰ, ਆਰੀ ਦਾ ਬਲੇਡ ਤੇ ਲੇਟੈਸਟ ਸਮਾਨ ਸਾਰਾ, ਤੇ ਨਾਲ ਟਰਾਮਾ ਸੈਂਟਰ ਜਾਂ ਹਸਪੀਟਲ ਜਿਹੜਾ ਨੇੜੇ ਪੈਂਦਾ ਉਹਦੇ ਨਾਲ ਅਟੈਚ ਹੋਊਗਾ ਉਹ। ਹੋ ਸਕਦਾ ਹੈ ਐਕਸੀਡੈਂਟ ਹੋਇਆ, ਰੱਬ ਨਾ ਕਰੇ, ਤੇ ਨਾਲ ਦੀ ਨਾਲ ਕੱਢ ਕੇ ਜ਼ਖਮੀਆਂ ਨੂੰ ਹੋ ਸਕਦਾ ਪਿੱਛੇ ਜਾਣਾ ਪੈ ਜੇ ਕਿ ਪਿੱਛੇ ਵਾਲਾ ਹਸਪਤਾਲ ਸਿਰਫ ਦੋ ਕਿਲੋਮੀਟਰ ਹੈ, ਅਗਲਾ ਦਸ ਕਿਲੋਮੀਟਰ ਹੈ।
ਸੜਕ ਸੁਰੱਖਿਆ ਫੋਰਸ ਸਿਰਫ ਹਾਦਸਿਆਂ 'ਚ ਜ਼ਖਮੀਆਂ ਨੂੰ ਬਚਾਉਣ ਦਾ ਕੰਮ ਹੀ ਨਹੀਂ ਕਰ ਰਹੀ, ਸਗੋਂ ਸੂਬੇ ਦੇ ਵਿੱਚ ਹੋਣ ਵਾਲੇ ਕ੍ਰਾਈਮ ਨੂੰ ਵੀ ਰੋਕਣ 'ਚ ਅਹਿਮ ਰੋਲ ਨਿਭਾ ਰਹੀ ਹੈ। ਗੁਰਦਾਸਪੁਰ ਬਾਰਡਰ ਰੇਂਜ ਤੇ ਤੈਨਾਤ SSF ਦੀ ਟੀਮ ਨੇ ਆਪਣੀ ਮੁਸਤੈਦੀ ਦੇ ਕਰਕੇ ਇੱਕ ਨੌਜਵਾਨ ਦੀ ਜਾਨ ਬਚਾਈ। ਜੇਕਰ ਇਲਾਕੇ 'ਚ ਗਸ਼ਤ ਕਰਦੀ SSF ਦੀ ਟੀਮ ਮੌਕੇ ਤੇ ਨਾ ਪਹੁੰਚਦੀ ਤਾਂ ਹਮਲਾਵਰਾਂ ਨੇ ਉਸ ਨੌਜਵਾਨ ਦਾ ਕਤਲ ਕਰ ਦੇਣਾ ਸੀ।
ਤੇ ਦਬੁਰਜੀ ਪੁਲ ਦੇ ਨੇੜੇ ਨਾ ਇੱਕ ਗੱਡੀ ਲੱਗੀ ਸੀ ਤੇ ਗੱਡੀ ਦੀ ਦੋਨੋਂ ਨੰਬਰ ਪਲੇਟਾਂ ਜਿਹੜੀਆਂ ਫੋਲਡ ਕੀਤੀਆਂ ਹੋਈਆਂ ਸੀ, ਤੇ ਉਹ ਆਪਾਂ ਸ਼ੱਕ ਦੀ ਨਜ਼ਰ ਨਾਲ ਦੇਖੀ ਤੇ ਉਹਨੂੰ ਚੈੱਕ ਕਰਨਾ ਚਾਹਿਆ। ਜਿੱਦਾਂ ਹੀ ਆਪਾਂ ਗੱਡੀ ਨੂੰ ਬ੍ਰੇਕ ਮਾਰੀ ਤੇ ਉਹਦੇ ਵਿੱਚੋਂ ਚਾਰ ਜੋ ਨੌਜਵਾਨ ਜਿਹੜੇ ਉਹ ਨਿਕਲ ਕੇ ਭੱਜ ਗਏ ਆ। ਤੇ ਆਪਾਂ ਗੱਡੀ ਦੇ ਨੇੜੇ ਜਾ ਕੇ ਦੇਖਿਆ ਤੇ ਉਹਦੇ ਵਿੱਚ ਇੱਕ ਨੌਜਵਾਨ ਜਿਹੜਾ ਉਹ ਜੰਮੂ ਤੋਂ ਸੀ, ਉਸ ਨੂੰ ਕਾਫੀ ਜ਼ਿਆਦਾ ਵੱਢਿਆ ਸੀ, ਜਿਹਦੀ ਇੱਕ ਬਾਂਹ ਤੇ ਬਿਲਕੁਲ ਹੀ ਨਾਲ ਤੋਂ ਲਾਹ ਦਿੱਤੀ ਗਈ ਸੀ। ਤੇ ਆਪਾਂ ਉਸ ਨੂੰ ਮੌਕੇ ਤੇ ਚੱਕ ਕੇ ਆਪਣੀ ਗੱਡੀ 'ਚ ਪਾ ਕੇ ਤੇ ਉਹਨੂੰ ਸਿਵਲ ਹਸਪੀਟਲ ਦਾਖਲ ਕਰਵਾਇਆ, ਜਿਸ ਕਰਕੇ ਜਿਸ ਨਾਲ ਉਸ ਦੀ ਜਾਨ ਬਚ ਗਈ।
ਇੱਕ ਸੌ ਬਾਰਾਂ ਨੰਬਰ ਤੇ ਕੀਤੀ ਮਹਿਜ਼ ਇੱਕ ਕਾਲ ਤੇ ਪਹੁੰਚਣ ਵਾਲੀ SSF ਦੁਰਘਟਨਾ ਹੋਣ ਤੇ ਹੀ ਨਹੀਂ, ਬਲਕਿ ਕਿਸੇ ਰਾਹਗੀਰ ਦੇ ਮੁਸ਼ਕਿਲ ਦੇ ਵਿੱਚ ਫਸੇ ਹੋਣ ਤੇ ਵੀ ਮਦਦ ਦੇ ਲਈ ਹਰ ਸਮੇਂ ਤਿਆਰ ਬਰ ਤਿਆਰ ਰਹਿੰਦੀ ਹੈ। ਇਹ ਗੱਲ ਕੋਈ ਹੋਰ ਨਹੀਂ, ਬਲਕਿ ਖੁਦ ਚਾਰ ਦਿਨ ਪਹਿਲਾਂ ਮੁਸ਼ਕਲ 'ਚ ਫਸੇ ਜਲੰਧਰ ਦੇ ਬਿਆਸ ਪਿੰਡ ਦੇ ਰਾਜਕੁਮਾਰ ਨੇ SSF ਦੇ ਲਈ ਆਖੀ ਹੈ। ਦਰਅਸਲ ਪਰਿਵਾਰ ਸਮੇਤ ਸ਼ਾਪਿੰਗ ਦੇ ਲਈ ਨਿਕਲੇ ਰਾਜਕੁਮਾਰ ਨੂੰ ਵਾਪਸੀ ਤੇ ਹਨੇਰਾ ਪੈ ਗਿਆ। ਉੱਤੋਂ ਮਾੜੀ ਕਿਸਮਤ ਕਿ ਉਸ ਦੀ ਸਕੂਟੀ ਵੀ ਖਰਾਬ ਹੋ ਗਈ। ਰਾਜਕੁਮਾਰ ਨੇ ਰਾਹ ਤੋਂ ਲੰਘਦੇ ਲੋਕਾਂ ਤੋਂ ਮਦਦ ਮੰਗਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਕੋਈ ਨਾ ਰੁਕਿਆ। ਅਖੀਰ ਨਾ ਉਮੀਦ ਹੋਏ ਰਾਜਕੁਮਾਰ ਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਤੇ ਉਸ ਕੋਲ SSF ਦੀ ਟੀਮ ਮਦਦ ਦੇ ਲਈ ਤੁਰੰਤ ਪਹੁੰਚੀ।
ਮੈਡਮ, ਅਸੀਂ ਬਹੁਤ ਹੈਲਪ ਮੰਗੀ, ਸਾਰਿਆਂ ਨੂੰ ਖੜਾ ਵੀ ਕੀਤਾ, ਪਰ ਕੋਈ ਵੀ ਅਹ, ਮਤਲਬ ਕਿਸੇ ਨੇ ਹੈਲਪ ਨਹੀਂ ਕੀਤੀ ਮੇਰੀ। ਹਾਂਜੀ, ਅਸੀਂ ਇਹ ਕਾਫੀ ਇਹਨਾਂ ਅਹ, ਕਰਨ ਦੇ ਬਾਅਦ ਘਰ ਵੀ ਫੋਨ ਕੀਤਾ ਤੇ ਘਰ ਦੇ ਵੀ ਹੁਣ ਵੀ ਮਤਲਬ ਹੈ ਨਹੀਂ ਕੋਈ ਵੀ ਨਾ, ਮੰਮੀ ਡੈਡੀ ਵੀ, ਪਾਪਾ ਵੀ ਹੈ ਨਹੀਂ ਆ। ਤੇ ਉਸੇ ਟਾਈਮ ਤੇ ਫਿਰ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਆ ਤੇ ਦਸ ਕੁ ਮਿੰਟਾਂ ਬਾਅਦ ਵੀ ਸਾਹਿਬ ਹੁਣੀ ਆ ਗਏ ਸੀ। ਹਾਂਜੀ, ਤੇ ਸਾਹਿਬ ਉਹਨਾਂ ਦਾ ਵੀ ਅਸੀਂ ਬੜਾ ਧੰਨਵਾਦ ਕਰਦੇ ਹਾਂ ਕਿ ਮਤਲਬ ਬਹੁਤ ਵਧੀਆ ਡਿਊਟੀ ਕਰ ਰਹੇ ਆਪਣੀ ਜੀ।
ਮਨ ਵਿੱਚ ਬਹੁਤ ਡਰ ਲੱਗ ਰਿਹਾ ਸੀ ਵੀ ਸਾਡੇ ਨਾਲ ਇਹ ਹਾਦਸਾ ਹੋ ਗਿਆ। ਫਿਰ ਉਸ ਵੇਲੇ ਕੋਈ ਸਹਾਰਾ ਵੀ ਨਹੀਂ ਮਿਲ ਰਿਹਾ ਸੀ। ਕੋਈ ਆਲੇ ਦੁਆਲੇ ਅਸੀਂ ਦੇਖ ਰਹੇ ਸੀ ਕਿ ਲੁੱਟ ਖੋਹ ਵੀ ਹੋ ਰਹੀ ਹੈ ਅੱਜ ਕੱਲ੍ਹ। ਅੱਜ ਕੱਲ੍ਹ ਵੀ ਪੁਲਿਸ ਨਾਲ ਲੇਡੀ ਬੇਟੀ ਸਾਡੀ ਲੱਗਦੀ ਆ। ਇਸ ਤਰ੍ਹਾਂ ਦਾ ਅਸੀਂ ਸਾਨੂੰ ਥੋੜ੍ਹਾ ਸਹਾਇਤਾ ਮਿਲ ਗਈ। ਅਸੀਂ ਥੋੜ੍ਹਾ ਡਰ ਡਰ ਥੋੜ੍ਹਾ ਨਿਕਲ ਗਿਆ। ਇਸ ਕਰਕੇ ਅਸੀਂ ਥੋੜ੍ਹਾ ਸੋਚਿਆ ਵੀ ਸਾਡੇ ਨਾਲ ਠੀਕ ਹੋ ਰਿਹਾ ਆ।
ਕਾਲ ਦੇ ਦਸ ਮਿੰਟ 'ਚ ਮਹਿਲਾ ਮੁਲਾਜ਼ਮ ਸਮੇਤ ਪਹੁੰਚੀ SSF ਟੀਮ ਨੂੰ ਵੇਖ ਰਾਜਕੁਮਾਰ ਤੇ ਉਸ ਦੀ ਪਤਨੀ ਮਨਜੀਤ ਕੌਰ ਦੇ ਸਾਹ 'ਚ ਸਾਹ ਆਏ। SSF ਨੇ ਨਾ ਸਿਰਫ ਸਕੂਟੀ ਠੀਕ ਕਰਵਾਈ, ਬਲਕਿ ਰਾਜਕੁਮਾਰ ਨੂੰ ਪਰਿਵਾਰ ਸਮੇਤ ਸੁਰੱਖਿਅਤ ਘਰ ਵੀ ਪਹੁੰਚਾਇਆ। ਜ਼ਿਕਰ ਖਾਸ ਹੈ ਕਿ ਇੱਕ ਸੌ ਬਾਰਾਂ ਨੰਬਰ ਤੇ ਪਹੁੰਚਣ ਵਾਲੀ ਮਦਦ ਬਾਰੇ ਰਾਜਕੁਮਾਰ ਨੂੰ ਜਾਣਕਾਰੀ ਕਿੱਥੋਂ ਪ੍ਰਾਪਤ ਹੋਈ, ਉਸੇ ਤੋਂ ਸੁਣੋ।
ਇੱਦਾਂ ਨਿਊਜ਼ ਚੱਲਦੇ ਰਹਿੰਦੇ ਆ, ਅਸੀਂ ਖਬਰਾਂ ਸੁਣਦੇ ਰਹੀਦਾ ਆ ਤੇ ਉਹ ਵੀ ਦੱਸਦੇ ਹੁੰਦੇ ਵੀ ਤੁਹਾਨੂੰ ਜੇ ਕੋਈ ਪ੍ਰੋਬਲਮ ਪੈਂਦੀ ਤੇ ਇਸ ਤੇ ਕਾਲ ਕਰੋ। ਜੇ ਰਾਤ ਨੂੰ ਕੋਈ ਤੁਹਾਨੂੰ ਅਹ, ਕੋਈ ਪ੍ਰੋਬਲਮ ਆਉਂਦੀ ਤਾਂ ਇੱਕ ਸੌ ਬਾਰਾਂ ਤੁਸੀਂ ਕਾਲ ਕਰਕੇ ਆਪਣੀ ਦਰਜ ਦ- ਸ਼ਿਕਾਇਤ ਕਰ ਸਕਦੇ ਆ ਤੇ ਤੁਹਾਨੂੰ ਉਸੇ ਟਾਈਮ ਤੇ ਕਾਲ ਆਊਗਾ। ਜੇ ਨਹੀਂ ਆਉਂਦਾ ਤਾਂ ਤੁਸੀਂ ਬਾਅਦ ਚੋਂ ਕੰਪਲੇਂਟ ਵੀ ਕਰ ਸਕਦੇ ਆ, ਕਿਉਂਕਿ ਚੰਡੀਗੜ੍ਹੋਂ ਅਹ, ਅਸੀਂ ਵੀ ਸੁਣਿਆ ਵੀ ਦੋ ਚਾਰ ਦਿਨਾਂ ਬਾਅਦ ਫੋਨ ਆਉਂਦਾ ਹੈ ਤੇ ਇਹ ਸਾਨੂੰ ਆਇਆ ਹੈ। ਤੇ ਐਸੇ ਅਸੀਂ ਉਹਨਾਂ ਦਾ ਵੀ ਬਹੁਤ ਵਧੀਆ ਧੰਨਵਾਦ ਕਰਦੇ ਹਾਂ ਚੰਡੀਗੜ੍ਹ ਵਾਲਿਆਂ ਦਾ ਵੀ, ਵੀ ਉਹਨਾਂ ਨੇ ਵੀ ਸਾਡਾ ਹਾਲ ਚਾਲ ਪੁੱਛਿਆ।
SSF ਵੱਲੋਂ ਕੀਤੀ ਗਈ ਮਦਦ ਤੋਂ ਸੰਤੁਸ਼ਟ ਜਾਂ ਅਸੰਤੁਸ਼ਟ ਬਾਰੇ ਜਾਣਕਾਰੀ ਪ੍ਰਾਪਤ ਕਰਨ ਲਈ ਜਦੋਂ ਰਾਜਕੁਮਾਰ ਨੂੰ ਚੰਡੀਗੜ੍ਹ ਤੋਂ ਫੋਨ ਆਇਆ ਤਾਂ ਉਸਨੇ ਆਪਣੇ ਨਾਲ ਬੀਤੀ ਹੱਡਬੀਤੀ ਦੱਸੀ ਤੇ SSF ਸੇਵਾ ਸ਼ੁਰੂ ਕਰਨ ਲਈ ਮਾਨ ਸਰਕਾਰ ਦਾ ਦਿਲੋਂ ਧੰਨਵਾਦ ਕੀਤਾ।
ਅਸੀਂ ਉਹਨਾਂ ਨੂੰ ਸਾਰੇ ਦੱਸਿਆ ਵੀ ਅਸੀਂ ਜਲੰਧਰ ਸ਼ਾਪਿੰਗ ਕਰਕੇ ਆ ਰਹੇ ਸੀ, ਇਸ ਤਰ੍ਹਾਂ ਸਾਡੀ ਸਕੂਟਰੀ ਬੰਦ ਹੋ ਗਈ ਆ। ਤੇ ਉਸੇ ਟਾਈਮ ਤੇ ਏਅਰਪੋਰਟ ਤੇ ਆਪਣੇ ਅ, ਸਾਹਿਬ ਹੋਣੀ ਸੀ ਅ, ਸਤਨਾਮ ਸਿੰਘ ਜੀ, ਤੇ ਉਹਨਾਂ ਨੇ ਸਾਡੀ ਬੜੀ ਹੈਲਪ ਕੀਤੀ। ਤੇ ਅਸੀਂ ਭਗਵੰਤ ਮਾਨ ਜੀ ਦਾ ਬੜਾ ਸ਼ੁਕਰੀਆ ਕਰ- ਕਰ- ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਇੰਨੇ ਵਧੀਆ ਮਤਲਬ ਜਿਹੜੇ ਪੁਲਿਸ ਮੁਲਾ- ਮੁਲਾਜ਼ਮ ਇੱਥੇ ਕੀਤੇ ਹੋਏ, ਜਿਹੜੇ ਫੋਨ ਕਰਨ ਦੇ ਬਾਅਦ ਦਸ ਪੰਦਰਾਂ ਮਿੰਟਾਂ ਬਾਅਦ ਹੀ ਸਾਡੇ ਕੋਲ ਆ ਗਏ ਜੀ।
ਰਾਜਕੁਮਾਰ ਦੀ ਮਦਦ ਕਰਨ ਵਾਲੀ SSF ਟੀਮ ਦੇ ਏਐਸਆਈ ਸਤਨਾਮ ਸਿੰਘ ਇਸ ਲੋਕ ਹਿੱਤ ਸੇਵਾ ਦੀ ਬਦੌਲਤ ਹੁਣ ਤੱਕ ਢਾਈ ਸੌ ਦੇ ਕਰੀਬ ਹਾਦਸਿਆਂ ਦੇ ਵਿੱਚ ਲੋਕਾਂ ਨੂੰ ਮਦਦ ਪਹੁੰਚਾ ਚੁੱਕੇ ਨੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਕੋਈ ਮੁਸੀਬਤ ਵਿੱਚ ਹੁੰਦਾ ਹੈ ਤਾਂ ਇੱਕ ਸੌ ਬਾਰਾਂ ਤੇ ਕਾਲ ਕਰੇ, SSF ਉਹਨਾਂ ਦੀ ਸੇਫਟੀ ਦੇ ਲਈ ਹਮੇਸ਼ਾ ਹਾਜ਼ਰ ਮਿਲੇਗੀ।
ਸਾਡਾ ਰੂਟ ਨੰਬਰ ਹੈ ਚੁਰਾਨਵੇਂ ਪੰਜ ਸੌ ਦੋ, ਨੂਰਪੁਰ ਅੱਡਾ ਚਲਾਂਗ ਤੋਂ ਲੈ ਕੇ ਨੂਰਪੁਰ ਅੱਡਾ ਤੋਂ ਲੈ ਕੇ ਚਲਾਂਗ ਤੱਕ ਦਾ ਏਰੀਆ ਸਾਡਾ ਅਠਾਈ ਕਿਲੋਮੀਟਰ ਏਰੀਆ, ਜਿਹੜੇ ਅਸੀਂ ਡਿਊਟੀ ਕਰਦੇ ਉੱਤੇ ਚੌਵੀ ਘੰਟੇ। ਟਾਈਮ ਸਿਰ ਡਿਊਟੀ ਤੇ ਆਉਣਾ ਆਪਣੇ ਤੇ ਹਰ ਵਾਰ ਆਪਾਂ ਸਟੈਂਡ ਟੂ ਰਹਿੰਦਾ ਰੈਡੀ, ਠੀਕ ਨਹੀਂ? ਜਿਸ ਟਾਈਮ ਕਾਲ ਆਉਂਦੀ ਆ, ਆਪਾਂ ਉਸ ਟਾਈਮ ਮੂਵ ਕਰ ਜਾਈਦਾ। ਕੋਈ ਵੀ ਰਾਤ ਦੇ ਸਮੇਂ ਕੋਈ ਹਾਦਸਾ ਵਾਪਰ ਗਿਆ, ਕੋਈ ਲੁੱਟ ਖੋਹ ਹੋ ਗਈ, ਕੋਈ ਵਾਰਦਾਤ ਹੋ ਗਈ, ਆਪਣੇ ਮੌਕੇ ਤੇ ਪਹੁੰਚ ਜਾਈਦਾ ਪੰਜ ਸੱਤ ਮਿੰਟ 'ਚ। ਲੋਕਾਂ ਦੀ ਸੇਵਾ ਲਈ ਚੌਵੀ ਘੰਟੇ ਹਾਜ਼ਰ ਰਹੀਦਾ ਅਸੀਂ।
SSF ਹਾਦਸੇ ਦਾ ਸ਼ਿਕਾਰ ਹੋਏ ਜ਼ਖਮੀਆਂ ਨੂੰ ਹੀ ਸਮੇਂ ਸਿਰ ਹਸਪਤਾਲ ਨਹੀਂ ਪਹੁੰਚਾ ਰਹੀ, ਬਲਕਿ ਸ਼ਹਿਰ ਦੇ ਕ੍ਰਾਈਮ ਨੂੰ ਰੋਕਣ 'ਚ ਵੀ ਅਹਿਮ ਰੋਲ ਅਦਾ ਕਰ ਰਹੀ ਹੈ।
ਉਹ ਨਾ ਰਾਤ ਨੂੰ ਨਾ ਟਰੱਕਾਂ ਵਾਲੇ ਤੇਲ ਕੱਢਦੇ ਸੀਗੇ ਤੇ ਕੜੇ ਮਾਰ ਕੇ ਸਿਰ ਪਾੜਦੇ ਸੀ ਟਰੱਕਾਂ ਵਾਲਿਆਂ ਦਾ, ਤੇ ਉਹਨਾਂ ਨੂੰ ਮੈਂ ਫੜਿਆ, ਫੜ ਕੇ ਫਿਰ ਥਾਣੇ ਦੇ ਹਵਾਲੇ ਕੀਤਾ, ਉਹਨਾਂ ਦੇ ਪਰਚਾ ਦਵਾਇਆ।
ਹਾਦਸੇ ਵਾਲੀ ਥਾਂ ਪਹੁੰਚ ਸੜਕ ਸੁਰੱਖਿਆ ਫੋਰਸ ਜ਼ਖਮੀਆਂ ਦੀ ਕਿਸ ਤਰੀਕੇ ਮਦਦ ਕਰਦੀ ਹੈ, SSF ਮੁਲਾਜ਼ਮ ਨੇਹਾ ਨੇ ਇਸ ਬਾਰੇ ਤਫਸੀਲ ਦੇ ਨਾਲ ਜਾਣਕਾਰੀ ਦਿੱਤੀ ਹੈ।
ਸਭ ਤੋਂ ਪਹਿਲਾਂ ਜਿਹੜੀ ਐਕਸੀਡੈਂਟ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਹੈ, ਉਹ ਹੈ ਸਾਡੀ ਫਸਟ ਏਡ ਕਿਟ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਚੀਜ਼ਾਂ ਨੇ, ਜਿੱਦਾਂ ਕਿ ਗਲਵਸ ਹੋ ਗਏ, ਕਿ ਗਲਵਸ ਵਗੈਰਾ ਹੋ ਗਏ, ਬੈਂਡੇਜ ਹੋ ਗਈ, ਹੋਰ ਵੀ ਮੈਮ ਬੀਟਾਡੀਨ ਸੋਲਿਊਸ਼ਨ ਵਗੈਰਾ ਹੋ ਗਿਆ, ਤੇ ਇਸ ਤਰੀਕੇ ਦੀਆਂ ਕਾਫੀ ਚੀਜ਼ਾਂ ਅਵੇਲੇਬਲ ਨੇ। ਐਂਡ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਸੇਫਟੀ ਕੋਨਸ ਹੋ ਗਈਆਂ, ਸਟ੍ਰੈਚਰ ਹੋ ਗਿਆ, ਹੋਰ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਅਵੇਲੇਬਲ ਨੇ ਜਿਨ੍ਹਾਂ ਦੇ ਨਾਲ ਅਸੀਂ ਲੋਕਾਂ ਦੀ ਮਦਦ ਕਰ ਸਕਦੇ ਹਾਂ ਤੇ ਉਹਨਾਂ ਨੂੰ ਮਤਲਬ ਜ- ਜਲਦੀ ਤੋਂ ਜਲਦੀ ਸਹਾਇਤਾ ਦੇ ਕੇ ਹਸਪੀਟਲ ਪਹੁੰਚਾ ਦਈਏ ਜੇ ਉਹ ਜ਼ਿਆਦਾ ਇੰਜਰਡ ਨੇ।
ਇੱਕੀ ਨਵੰਬਰ ਨੂੰ ਆਪਣੀ ਸਹੇਲੀ ਦੇ ਨਾਲ ਐਕਟਿਵਾ ਤੇ ਆਫਿਸ ਜਾ ਰਹੀ ਮੋਹਾਲੀ ਦੇ ਪਿੰਡ ਰੰਗੀਲਪੁਰ ਦੀ ਰਹਿਣ ਵਾਲੀ ਬਲਜੀਤ ਕੌਰ ਅਵਾਰਾ ਪਸ਼ੂ ਦੇ ਕਰਕੇ ਹਾਦਸੇ ਦਾ ਸ਼ਿਕਾਰ ਹੋਈ ਤੇ ਦੋਵੇਂ ਸਹੇਲੀਆਂ ਜ਼ਖਮੀ ਹੋ ਕੇ ਸੜਕ ਤੇ ਡਿੱਗ ਪਈਆਂ। ਇਸ ਦੌਰਾਨ ਕਿਸੇ ਰਾਹਗੀਰ ਨੇ ਇੱਕ ਸੌ ਬਾਰਾਂ ਤੇ ਕਾਲ ਕਰ ਹਾਦਸੇ ਦੀ ਜਾਣਕਾਰੀ SSF ਨੂੰ ਦਿੱਤੀ। ਬਸ ਫੇਰ ਕੀ ਸੀ, ਤੁਰੰਤ ਬਲਜੀਤ ਕੌਰ ਹੋਰਾਂ ਕੋਲ ਮਦਦ ਪਹੁੰਚ ਗਈ।
ਜਾ ਰਹੀ ਸੀ ਆਫਿਸ ਨੂੰ, ਅਚਾਨਕ ਸਾਈਡ ਤੇ ਟਰਾਲੀ ਸੀ ਤੇ ਮੂਹਰੇ ਗੱਡੀ ਜਾ ਰਹੀ ਸੀ, ਉਸ ਤੋਂ ਪਿੱਛੇ ਮੈਂ ਸੀ, ਮੇਰੇ ਤੇ ਪਿੱਛੇ ਹੋਰ ਦੋ ਗੱਡੀ। ਅਚਾਨਕ ਨਾ ਸਾਹ ਨਿਕਲਿਆ ਹੈ ਪੈਟਰੋਲ ਪੰਪ ਕੰਨ ਤੇ, ਫਿਰ ਉਹ ਸਾਡੇ ਨਾਲ ਟਕਰਾ ਗਿਆ ਜੀ, ਫਿਰ ਐਕਟਿਵਾ ਉਹਨਾਂ ਦੇ ਨਾਲ ਵੱਜੀ।
ਅੱਛਾ, ਤੁਸੀਂ ਇਕੱਲੇ ਸੀਗੇ ਐਕਟਿਵਾ?
ਨਹੀਂ ਨਹੀਂ, ਇੱਕ ਹੋਰ ਮੈਮ ਸੀ ਮੇਰੇ ਨਾਲ, ਉਹ ਕੱਚੇ ਤੇ ਗਿਰ ਗਏ, ਮੈਂ ਪੱਕੇ ਤੇ ਗਿਰ ਗਈ ਜੀ। ਮੈਡਮ, ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਇਹਨਾਂ ਨੇ, ਵਧੀਆ ਸਿਸਟਮ ਹੈ ਇਹਨਾਂ ਦਾ, ਸਾਰਾ ਕੁਝ ਸਹੀ ਹੈ ਜੀ।
ਹੂੰ
ਮੈਂ ਕਈ ਵਾਰ ਸ਼ਹਿਰ ਨੂੰ ਜਾਂਦਾ ਹੁੰਦਾ, ਕਈ ਵਾਰ ਰਸਤੇ 'ਚ ਕੋਈ ਐਕਸੀਡੈਂਟ ਹੁੰਦਾ, ਇਹ ਸਾਰੇ ਮੁਲਾਜ਼ਮਾਂ ਦੇ ਮੇਰੇ ਕੋਲ ਨੰਬਰ ਹੈ, ਮੈਂ ਉਹ ਉਦੋਂ ਹੀ ਇਹਨਾਂ ਨੂੰ ਕਾਲ ਕਰਦਾ।
ਹੂੰ
ਕਾਲ ਕਰਦੀ ਸਾਰ ਹੀ ਇਹ ਪੰਜ ਜਾਂ ਸੱਤ ਮਿੰਟ ਲਾਉਂਦੇ ਆ ਪਹੁੰਚਣ 'ਤੇ।
ਜੀ।
ਨੰਬਰ ਦੋ, ਸਾਡੇ ਪਿੰਡ ਦਾ ਬਹੂ ਦਾ ਹੋਇਆ ਸੀਗਾ ਐਕਸੀਡੈਂਟ, ਉਹਦਾ ਤੁਸੀਂ ਸੁਣਿਆ ਹੀ ਹੈ ਵੀ ਜੋ ਇਹ ਗੌਰਮੈਂਟ ਨੇ ਕੰਮ ਕੀਤਾ ਨਾ, ਬਹੁਤ ਵਧੀਆ ਕੀਤਾ।
ਹੂੰ
ਇਹਦੇ ਨਾਲ ਮੌਤ ਦਰ ਵੀ ਘਟੀ ਹੈ, ਵੀ ਬੰਦੇ ਨੂੰ ਮੁੱਢਲੀ ਸਹਾਇਤਾ ਮੌਕੇ 'ਤੇ ਹੀ ਮਿਲ ਜਾਣੀ ਬਹੁਤ ਬੜੀ ਗੱਲ ਹੈ।
ਹੂੰ ਹੂੰ।
ਨਹੀਂ ਲੋਕ ਕੀ ਕਰਦੇ ਆ, ਉੱਥੇ ਖੜ੍ਹ ਕੇ ਵੀਡੀਓ ਬਣਾਈ ਜਾਂਦੇ ਆ, ਚੱਕਦਾ ਕੋਈ ਨਹੀਂ ਹੈ।
अलग से उनकी यूनिफॉर्म है और उनको बहुत ही हाई क्वालिटी की गाड़ियां, जो कि इस वक्त दुबई पुलिस के पास हैं, और उन उनमें अपडेटेड कंप्यूटर सिस्टम, हर गाड़ी आसपास के नज़दीक के सभी ट्रॉमा सेंटर और हॉस्पिटल से अटैच्ड है, ताकि इमीडिएटली कोई अगर एक्सीडेंट होता है, जान बचाए बचाई जाए। और गाड़ी में कटर, फर्स्ट एड का सामान, और कोई अगर कोई व्हीकल ऐसा है जो खड़ा है खराब होके, जिसमें सबसे ज्यादा मौतें उसमें होती है कि व्हीकल खड़ा है, पता चलता नहीं है, तो उसके नीचे गाड़ी घुस जाती है, परिवारों के परिवार खत्म हो जाते हैं।
ਮਹਿਜ਼ ਇੱਕ ਕਾਲ ਤੇ ਪਹੁੰਚਣ ਵਾਲੀ SSF ਕਦੇ ਵੀ ਲੇਟ ਨਹੀਂ ਹੁੰਦੀ। ਹਾਂ, ਜੇਕਰ ਕਿਧਰੇ ਐਂਬੂਲੈਂਸ ਲੇਟ ਹੋ ਜਾਵੇ ਤਾਂ ਕੀਮਤੀ ਜਾਨ ਬਚਾਉਣ ਦੇ ਖਾਤਰ ਸੜਕ ਸੁਰੱਖਿਆ ਫੋਰਸ ਆਪਣੀ ਗੱਡੀ ਤੇ ਹੀ ਮਰੀਜ਼ ਨੂੰ ਹਸਪਤਾਲ ਪਹੁੰਚਾਉਣ ਤੋਂ ਪਿੱਛੇ ਨਹੀਂ ਰਹਿੰਦੇ। ਮੋਹਾਲੀ SSF 'ਚ ਤੈਨਾਤ ਬਲਵਿੰਦਰ ਸਿੰਘ ਨੇ ਦਿਨੋ ਦਿਨ ਵੱਧ ਰਹੇ ਹਾਦਸਿਆਂ ਦੇ ਕਾਰਨ ਦੱਸਦੇ ਹੋਏ ਆਪਣਾ ਤਜਰਬਾ ਸਾਂਝਾ ਕੀਤਾ ਹੈ।
ਸਭ ਤੋਂ ਵੱਧ ਜਿਹੜੇ ਅਣਗਹਿਲੀ ਔਰ ਸਪੀਡ ਵਾਲੇ ਜਿਹੜੇ ਬੰਦੇ ਜ਼ਿਆਦਾ ਜਾਂਦੇ ਆ, ਉਹ ਐਕਸੀਡੈਂਟ ਜਿਹੜੇ ਆ ਦੇਖੇ ਗਏ ਆ। ਕਈ ਵਾਰੀ ਇਸ ਤਰ੍ਹਾਂ ਦੇ ਮੌਕੇ ਆ ਜਾਂਦੇ ਆ ਵੀ ਅਸੀਂ ਐਂਬੂਲੈਂਸ ਨੂੰ ਕਾਲ ਕਰਦੇ ਆ, ਜਾਂ ਤਾਂ ਉਹ ਕਿਤੇ ਮੌਕੇ ਤੇ ਜਿਹੜੀ ਐਂਬੂਲੈਂਸ ਅਵੇਲੇਬਲ ਨਹੀਂ ਹੁੰਦੀ ਹੈਗੀ, ਜਾਂ ਜਿਹੜਾ ਉਹਨਾਂ ਨੂੰ ਆਉਣ ਵਿੱਚ ਟਾਈਮ ਲੱਗਦਾ, ਕਿਸੇ ਹੋਰ ਮਰੀਜ਼ ਨੂੰ ਲੈ ਕੇ ਗਏ ਹੁੰਦੇ ਆ। ਉਸ ਵੇਲੇ ਅਸੀਂ ਦੇਖਦੇ ਆ ਵੀ ਮਰੀਜ਼ ਦੀ ਹਾਲਤ ਗੰਭੀਰ ਆ, ਨਾਜ਼ੁਕ ਬਣੀ ਹੋਈ ਆ, ਉਹਨੂੰ ਹਸਪਤਾਲ ਪਹੁੰਚਾਉਣਾ ਬਹੁਤ ਜ਼ਰੂਰੀ ਆ। ਇਸ ਕਰਕੇ ਫਿਰ ਅਸੀਂ ਆਪਣੀ ਗੱਡੀ ਦੇ ਵਿੱਚ ਹੀ ਸਟ੍ਰੈਚਰ ਰਾਹੀਂ ਉਹਨੂੰ ਕੈਰੀ ਕਰਕੇ ਨੇੜੇ ਦੇ ਹਸਪਤਾਲ ਦੇ ਵਿੱਚ ਉਹਨੂੰ ਲੈ ਕੇ ਜਾਂਦੇ ਆ।
ਅੰਮ੍ਰਿਤਸਰ ਦੇ ਪਿੰਡ ਮੱਲੀਆਂ ਨਜ਼ਦੀਕ ਸਥਿਤ ਫੈਕਟਰੀ 'ਚ ਕੰਮ ਕਰਨ ਵਾਲੇ ਪ੍ਰਵਾਸੀ ਮਜ਼ਦੂਰ ਸਾਧੂ ਪਸਾਨਾ ਦੀ ਜ਼ਿੰਦਗੀ ਵੀ SSF ਕਰਕੇ ਹੀ ਬਚ ਪਾਈ। ਪਰਿਵਾਰ ਦਾ ਇਕਲੌਤਾ ਕਮਾਉਣ ਵਾਲਾ ਸਾਧੂ ਪਿੱਛੋਂ ਯੂਪੀ ਦਾ ਰਹਿਣ ਵਾਲਾ ਹੈ। ਪੰਦਰਾਂ ਸਾਲਾਂ ਤੋਂ ਫੈਕਟਰੀ 'ਚ ਕੰਮ ਕਰਨ ਵਾਲੇ ਸਾਧੂ ਦਾ ਬੀਤੇ ਹਫ਼ਤੇ ਘਰ ਤੋਂ ਫੈਕਟਰੀ ਆਉਂਦੇ ਸਮੇਂ ਜ਼ਬਰਦਸਤ ਐਕਸੀਡੈਂਟ ਹੋਇਆ ਸੀ। ਇਸ ਐਕਸੀਡੈਂਟ 'ਚ ਸਾਧੂ ਦਾ ਜਬਾੜਾ ਟੁੱਟ ਗਿਆ ਤੇ ਸਿਰ ਤੇ ਵੀ ਸੱਟ ਲੱਗੀ। ਮੌਕੇ ਤੇ ਪਹੁੰਚੀ SSF ਟੀਮ ਨੇ ਸਮਾਂ ਰਹਿੰਦਿਆਂ ਉਸ ਨੂੰ ਹਸਪਤਾਲ ਪਹੁੰਚਾਇਆ, ਜਿਸ ਕਰਕੇ ਉਸ ਦੀ ਜਾਨ ਬਚ ਗਈ।
साढ़े छः पौने सात बज रहा था, इस टाइम पे एक्सीडेंट हुआ था। इसमें सड़क सुरक्षा ने मुझे उठा लिया, एडमिट कर दिया हॉस्पिटल जाके, हम सुरक्षित हो गए।
उस टाइम हालत काफी गंभीर थी, आप पता चल रहा था कि SSF ने उठाया है, लेके जा रहे हैं SSF वाले।
हाँ जी, हाँ जी, गंभीर थी। हाँ जी, हाँ जी, हाँ जी, पता लगा।
उन्होंने स्टार्टिंग में आपको फर्स्ट एड दी थी, ਮੁੱਢਲੀ सहायता दी थी आपको?
हाँ जी, हाँ जी।
उनका कैसा लगा व्यवहार उनसे?
बढ़िया लगा, बढ़िया लगा सर।
SSF के कारण ही आपकी जान बच पाई।
हाँ जी, हाँ जी, हाँ जी, उन्हें कारण जान बच गया।
परिवार में कौन कौन है आप?
माँ है, बापू है, बहन है, भाई है।
सारे यहाँ रहते हैं?
हाँ हाँ जी।
उनको भी काफी सुकून मिला होगा कि SSF ने जो जान बचाई है आपकी।
हाँ जी, उनको सारे सुकून मिल गया।
कहाँ कहाँ आपके चोट लगी थी?
ਇੱਕ ਮੱਥੇ 'ਚ ਲੱਗਿਆ ਸੀ, ਦੰਦ ਮੇ ਲੱਗਿਆ ਸੀ।
ਜਬਾੜਾ ਟੁੱਟ ਗਿਆ ਸੀਗਾ, ਕੀ ਹੋਇਆ ਸੀ?
ਚੁਬਾਰਾ ਟੁੱਟ ਗਿਆ ਸੀ।
ਉਹਨੂੰ ਸ- ਸੜਕ ਸੁਰੱਖਿਆ ਵਾਲਿਆਂ ਖੜਿਆ ਉਹਨੂੰ ਹਸਪੀਟਲ। ਉਹ ਮੈਂ ਮੈਂ- ਮੈਂ ਇਕੱਠੇ ਜਾਣ ਦੇ ਫੈਕਟਰੀ, ਮੈਂ ਤੇਲ ਪਾਉਣ ਲੱਗਾ, ਰਸਤੇ ਵਿੱਚੋਂ ਇਹ ਗਾਂਹ ਨਿਕਲ ਗਿਆ, ਗਾੜੀ ਦਾ ਐਕਸੀਡੈਂਟ ਹੋ ਗਿਆ। ਬਸ ਮੇਰੇ ਤੋਂ ਪਹਿਲਾਂ ਆ ਗਏ, ਉਹ ਲੈ ਗਏ ਇਹਨੂੰ ਹਸਪੀਟਲ। ਮੇਰੇ ਬਾਅਦ ਬਾਅਦ ਚ ਗੱਲ ਹੋਈ ਇਹਨਾਂ ਦੀ। ਹਾਂਜੀ ਭਾਜੀ।
ਠੀਕ ਹੈ ਹੁਣ ਸਰ?
ਹਾਂਜੀ, ਠੀਕ ਹੈ ਜੀ, ਤੁਸੀਂ ਗੱਲ ਕਰ ਲਓ ਸਭ ਨਾਲ।
ਜ਼ਿਆਦਾ ਜਿਹੜਾ ਐਕਸੀਡੈਂਟ ਹੋ ਗਿਆ ਸੀਗਾ ਉਹਦਾ ਉਸ
ਹਾਂਜੀ, ਇਹ ਚਬਾਰ ਟੁੱਟਾ ਸੀ ਸਰ, ਇਹ ਟੰਕੇ ਸੀ ਇੱਥੇ, ਟੰਕੇ ਸੀਗੇ, ਚਬਾਰ ਟੁੱਟਾ ਸੀ ਇਹਦਾ। ਹਾਂਜੀ, ਉਹ ਸਹੀ ਹੋ ਗਿਆ ਸਰ।
ਬੜੇ ਦੁੱਖ ਦੀ ਗੱਲ ਹੈ ਕਿ ਅੱਜ ਵੀ ਬਹੁਤੇ ਲੋਕ ਜ਼ਖਮੀਆਂ ਦੀ ਮਦਦ ਕਰਨ ਦੀ ਥਾਂ ਵੀਡੀਓ ਬਣਾਉਂਦੇ ਨੇ, ਜਦਕਿ SSF ਮੁਲਾਜ਼ਮ ਕੀਮਤੀ ਜ਼ਿੰਦਗੀ ਬਚਾਉਣ ਲਈ ਆਪਣੀ ਪੂਰੀ ਵਾਹ ਲਾ ਦਿੰਦੇ ਨੇ।
ਸਾਡਾ ਰੂਟ ਛੱਬੀ ਕਿਲੋਮੀਟਰ ਦਾ ਹੈ ਟੋਟਲ, ਰੱਖ ਚੀਤੇ ਤੋਂ ਲੈ ਕੇ ਰਈਏ ਪੁਲ ਤੱਕ। ਸਾਨੂੰ ਦਿਨ ਦੇ ਵਿੱਚ ਲਗਭਗ ਪੰਜ ਤੋਂ ਸੱਤ ਐਕਸੀਡੈਂਟ ਰੋਜ਼ ਸਾਨੂੰ ਕਾਲਸ ਆਉਂਦੀਆਂ ਨੇ। ਅਸੀਂ ਉਹਨਾਂ ਤੇ ਐਮਰਜੈਂਸੀ ਰਿਪੋਰਟ ਕਰਦੇ ਹਾਂ ਤੇ ਉੱਥੇ ਜੇਕਰ ਕੋਈ ਥੋੜਾ ਇੰਜਰਡ ਹੈ, ਉਸ ਨੂੰ ਉਸੇ ਵੇਲੇ ਮੌਕੇ ਤੇ ਫਸਟ ਏਡ ਦਿੱਤੀ ਜਾਂਦੀ ਹੈ ਤੇ ਜੇ ਕੋਈ ਜ਼ਿਆਦਾ ਇੰਜਰਡ ਹੈ, ਉਸ ਨੂੰ ਉਸੇ ਵੇਲੇ ਸਟ੍ਰੈਚਰ ਦੇ ਵਿੱਚ ਪਾ ਕੇ ਤੇ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤੇ ਲੋਕੀ ਮਤਲਬ ਇੰਨਾ ਧਿਆਨ ਨਹੀਂ ਦਿੰਦੇ ਹਾਲੇ ਵੀ। ਅਹ ਜੇ ਕੋਈ ਬਹੁਤ ਜ਼ਿਆਦਾ ਇੰਜਰਡ ਪਿਆ ਹੈ ਨਾ, ਉਹਦੇ ਲਾਗੇ ਪੰਜਾਹ ਤੋਂ ਸੱਠ ਲੋਕ ਇਕੱਠੇ ਹੋ ਜਾਂਦੇ, ਪਰ ਕੋਈ ਇਹ ਹਿੰਮਤ ਨਹੀਂ ਕਰਦਾ ਕਿ ਉਹਨੂੰ ਚੱਕ ਕੇ ਹਸਪਤਾਲ ਪਹੁੰਚਾ ਦਈਏ। ਜਦੋਂ ਸਾਨੂੰ ਕਾਲ ਆਉਂਦੀ ਹੈ, ਅਸੀਂ ਉਸੇ ਵੇਲੇ ਉੱਥੇ ਰਿਪੋਰਟ ਕਰਦੇ ਹਾਂ ਤੇ ਉਸ ਨੂੰ ਚੁੱਕ ਕੇ ਹਸਪਤਾਲ ਪਹੁੰਚਾਉਂਦੇ ਹਾਂ। ਇਸ ਨਾਲ ਜਦੋਂ ਅਸੀਂ ਉਹਨੂੰ ਹਸਪਤਾਲ ਪਹੁੰਚਾਉਂਦੇ ਹਾਂ ਨਾ, ਕਿਸੇ ਵੇਲੇ ਡਾਕਟਰ ਵੀ ਅਹ, ਮਤਲਬ ਜੇ ਮਨਾ ਕਰਦੇ ਤੇ ਵਰਦੀ ਵਿੱਚ ਹੋਣ ਦੇ ਨਾਤੇ ਪੁਲਿਸ ਉਹਨੂੰ ਲੈ ਕੇ ਜਾਂਦੀ ਹੈ ਤੇ ਉਹ ਪ੍ਰੈਫਰੈਂਸ ਦਿੰਦੇ ਆ ਉਹਨੂੰ, ਫਸਟ ਪਹਿਲ ਦੇ ਆਧਾਰ ਦੇ ਉੱਤੇ ਪ੍ਰੈਫਰੈਂਸ ਦਿੰਦੇ ਨੇ। ਉਹਨੂੰ ਰੈਫਰ ਕਰਨਾ ਹੋਵੇ ਤਾਂ ਅੱਗੇ ਰੈਫਰ ਵੀ ਕਰਦੇ ਆ। ਤੇ ਇਸ ਕਰਕੇ ਸੰਤਾਲੀ ਤੋਂ ਪੰਜਾਹ ਪਰਸੈਂਟ, ਜਿਵੇਂ ਕਿ ਮਾਨ ਸ- ਮਾਨ ਸਾਹਿਬ ਨੇ ਦੱਸਿਆ, ਸਰਕਾਰ ਨੇ, ਕਿ ਇਸ ਚੀਜ਼ ਦਾ ਫਰਕ ਪਿਆ ਆ, ਬਹੁਤ ਫਰਕ ਪਿਆ ਆ ਸਰ।
ਇਹ ਤਾਂ ਗੱਲ ਹੋਈ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ SSF ਦੀ ਬਦੌਲਤ ਜਾਨ ਬਚ ਪਾਈ ਜਾਂ ਫਿਰ ਮੁਸ਼ਕਿਲ ਘੜੀ ਵਿੱਚ ਮਦਦ ਹੋਈ, ਜਿਸ ਕਰਕੇ ਲੋਕ ਸਰਕਾਰ ਵੱਲੋਂ ਬਣਾਈ ਇਸ ਫੋਰਸ ਦੀਆਂ ਸਿਫਤਾਂ ਕਰਦੇ ਨਹੀਂ ਥੱਕਦੇ। ਸੜਕ ਸੁਰੱਖਿਆ ਫੋਰਸ ਕਿਵੇਂ ਕੰਮ ਕਰਦੀ ਹੈ? ਸੂਬੇ ਭਰ 'ਚ ਕਿੰਨੀਆਂ SSF ਟੀਮਾਂ ਮੌਜੂਦ ਨੇ? ਕਿਵੇਂ SSF ਮੁਲਾਜ਼ਮਾਂ ਦੀ ਟ੍ਰੇਨਿੰਗ ਹੁੰਦੀ ਹੈ? ਅਜਿਹੇ ਬਹੁਤੇ ਸਵਾਲ ਜੋ ਸ਼ਾਇਦ ਤੁਹਾਡੇ ਜ਼ਿਹਨ 'ਚ ਵੀ ਉੱਠ ਰਹੇ ਹੋਣਗੇ, ਜਿਨ੍ਹਾਂ ਦਾ ਜਵਾਬ ਸੜਕ ਸੁਰੱਖਿਆ ਫੋਰਸ ਦੇ ਵਿੱਚ ਤਾਇਨਾਤ ਡੀਐਸਪੀ ਰੁਪਿੰਦਰਦੀਪ ਕੌਰ ਨੇ ਬੜੀ ਤਫਸੀਲ ਦੇ ਨਾਲ ਦਿੱਤਾ ਹੈ।
ਜੋ ਵੀ ਡਿਸਟ੍ਰੈਸ ਦੇ ਵਿੱਚ ਹੈ, ਜਿਸ ਨੂੰ ਵੀ ਅ, ਲੋੜ ਪੈਂਦੀ ਹੈ ਜਾਂ ਜਿਸ ਸਿਚੁਏਸ਼ਨ ਨੂੰ ਦੇਖ ਕੇ ਆਂਦੇ ਜਾਂਦੇ ਲੋਕ ਵੀ ਇੱਕ ਸੌ ਬਾਰਾਂ ਤੇ, ਜੋ ਕਿ ਇੱਕ ਕੰਟਰੋਲ ਰੂਮ ਹੈ, ਪੂਰੇ ਪੰਜਾਬ ਨੂੰ ਕੇਟਰ ਕਰਦਾ ਹੈ, ਉਸ ਤੇ ਕਾਲ ਕੀਤੀ ਜਾਂਦੀ ਹੈ ਤੇ ਜਿਸ ਤੋਂ ਡਾਇਰੈਕਟਲੀ ਇਸ SSF ਵਹੀਕਲ ਤੇ ਕਾਲ ਰਿਸੀਵ ਹੋ ਜਾਂਦੀ ਹੈ। ਸਾਡੀਆਂ ਤਿੰਨ ਸ਼ਿਫਟਾਂ ਦੇ ਵਿੱਚ ਸਾਡਾ ਅਰਾਊਂਡ ਦੋ ਹਜ਼ਾਰ ਦੇ ਆਸ-ਪਾਸ ਸਟਾਫ ਹੈ, ਕੁੜੀਆਂ ਮੁੰਡਿਆਂ ਇਨਕਲੂਡਡ ਦਾ, ਜੋ ਕਿ ਤਿੰਨ ਸ਼ਿਫਟਾਂ ਵਿੱਚ ਕੰਮ ਕਰ ਰਹੇ ਨੇ। ਐਂਡ ਇੱਥੇ ਮੈਂ ਇਹ ਮੈਂਸ਼ਨ ਕਰਨਾ ਚਾਹੂੰਗੀ, ਸਾਡਾ ਸਟਾਫ ਫਸਟ ਏਡ ਦੀ ਟ੍ਰੇਨਿੰਗ ਕਰਕੇ ਆਏ ਹੋਏ ਨੇ ਤੇ ਇਹਨਾਂ ਦੀ ਅ, ਅਸੀਂ ਰਿਵੀਜ਼ਨ ਕੋਰਸ ਵੀ ਕਰਵਾਉਂਦੇ ਰਹਿੰਦੇ ਹਾਂ। ਐਂਡ ਹਰ ਸ਼ਿਫਟ ਦੇ ਵਿੱਚ ਅਸੀਂ ਇਨਸ਼ੋਰ ਕੀਤਾ ਹੈ ਕਿ ਕੁੜੀਆਂ ਵੀ ਨਾਲ ਹੋਣ, ਸੋ that ਰਾਤ ਨੂੰ ਟਰੈਵਲ ਕਰਨ ਵੇਲੇ ਜਾਂ ਕੋਈ ਬਜ਼ੁਰਗ ਹੈ ਜਾਂ ਕਿਸੇ ਨੂੰ ਇਹੋ ਜਿਹੀ ਰਿਕੁਆਇਰਮੈਂਟ ਹੈ ਜਿਸ ਦੇ ਵਿੱਚ ਲੇਡੀ ਦੀ ਰਿਕੁਆਇਰਮੈਂਟ ਹੁੰਦੀ ਹੈ, ਤਾਂ ਅਸੀਂ ਉਸ ਤਰੀਕੇ ਨਾਲ ਇਹਨਾਂ ਦੀ ਸ਼ਿਫਟ ਦੀ ਮੈਨੇਜਮੈਂਟ ਪਲੈਨਿੰਗ ਕੀਤੀ ਹੈ। ਐਂਡ ਅਰਾਊਂਡ ਚਾਰ ਹਜ਼ਾਰ ਇੱਕ ਸੌ ਕਿਲੋਮੀਟਰਸ ਸਾਡੇ ਨੈਸ਼ਨਲ ਹਾਈਵੇਜ਼ ਤੇ ਸਟੇਟ ਹਾਈਵੇਜ਼ ਕਵਰਡ ਨੇ। ਸਾਡੀ ਇੱਕ ਸੌ ਚੁਤਾਲੀ ਵਹੀਕਲਸ ਉਹਨਾਂ ਦੇ ਉੱਤੇ around thirty to forty kilometers route and one vehicle per route ਦੇ ਹਿਸਾਬ ਨਾਲ, and we have around one forty-four routes in whole of Punjab. Har interceptor ਤੇ ਇੱਕ ਸਪੀਡ ਗਨ ਹਰ ਡਿਸਟ੍ਰਿਕਟ ਨੂੰ ਪ੍ਰੋਵਾਈਡ ਕੀਤੀ ਜਾਊਗੀ। ਤੇ ਸਪੀਡ ਗਨ ਬੇਸਿਕਲੀ ਪਹਿਲਾਂ ਅਸੀਂ ਸਾਡਾ ਜੋ as planning is going on, ਉਸ ਦੇ ਹਿਸਾਬ ਨਾਲ ਅਸੀਂ ਇੱਕ ਵਾਰੀ ਪਹਿਲਾਂ awareness through media only awareness campaign ਸ਼ੁਰੂ ਕਰਾਂਗੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਉਹਨਾਂ ਨੂੰ ਸਪੀਡ ਲਿਮਿਟਸ ਕਿਹੜੇ ਰੋਡ ਤੇ ਕਿੰਨੀ ਸਪੀਡ ਲਿਮਿਟਸ ਹੈ। Then we will launch those speed guns, ਤੇ ਉਹ ਸਪੀਡ ਗਨਸ ਦੇ ਥਰੂ ਇਹਨਾਂ ਦੇ ਇਹਨਾਂ ਨੂੰ ਮੈਸੇਜ ਆ ਜਾਇਆ ਕਰੇਗਾ ਜਿਵੇਂ ਹੀ ਕੋਈ ਨਾ ਕੋਈ ਅਗਰ ਡਿਫਾਲਟਰ ਹੈ ਕਿਸੇ ਟਾਈਮ ਦਾ, ਰੈੱਡ ਲਾਈਟ ਜੰਪਿੰਗ ਹੈ, ਓਵਰ ਸਪੀਡਿੰਗ ਹੈ, ਤਾਂ ਜਾਂ ਕਿਸੇ ਨੇ ਹੈਲਮਟ ਨਹੀਂ ਪਾਇਆ ਜਾਂ ਸੀਟ ਬੈਲਟ ਨਹੀਂ ਲਗਾਈ। ਸੋ ਉਹ ਸਾਡੇ ਪਲਾਨ 'ਚ ਹੈ। ਔਰ ਉਸ ਤੋਂ ਬਾਅਦ it will be very easy, online ਜਾ ਕੇ ਉਸ ਦੀ ਪੇਮੈਂਟਸ ਕਰਨ ਦਾ ਸਕੋਪ ਨਾਲ ਦੱਸਿਆ ਜਾਏਗਾ, ਤਾਂ it will be good for everyone basically.
Body camera, reflector jackets ਦੇ ਨਾਲ ਲੈਸ ਸੜਕ ਸੁਰੱਖਿਆ ਫੋਰਸ ਮੁਲਾਜ਼ਮ ਹਰ ਤਰ੍ਹਾਂ ਦੀ ਸਥਿਤੀ ਦੇ ਨਾਲ ਨਿਪਟਣ ਦੇ ਲਈ ਪੂਰੀ ਤਰ੍ਹਾਂ ਸਮਰੱਥ ਨੇ। ਸਾਲ ਦੋ ਹਜ਼ਾਰ ਬਾਈ ਚ S S F join ਕਰਨ ਵਾਲੇ ਕਾਂਸਟੇਬਲ ਕਿਰਨ ਕੌਰ ਤੇ ਭੀਮ ਸਿੰਘ ਨੇ ਦੱਸਿਆ ਕਿ S S F ਦੀ ਟ੍ਰੇਨਿੰਗ 'ਚ ਹੀ ਅਸੀਂ ਸਿੱਖਿਆ ਕਿ ਕਿਵੇਂ ਲੋਕਾਂ ਦੀ ਜਾਨ ਬਚਾਉਣੀ ਹੈ।
ਜਿੱਦਾਂ ਕਿ ਸਾਡਾ ਐਕਸਪੀਰੀਅੰਸ ਰਿਹਾ ਹੈਗਾ, ਜੋ ਕਿ ਇਹ ਫਰਵਰੀ ਮਹੀਨੇ ਤੋਂ ਜਿਹੜੀ ਹੈ ਸਟਾਰਟ ਹੋਈ ਹੈ, ਉਹਦੇ ਵਿੱਚ ਸਾਨੂੰ ਬਹੁਤ ਵਧੀਆ ਐਕਸਪੀਰੀਅੰਸ ਮਿਲਿਆ। ਇੱਕ ਤਾਂ ਮੈਮ ਸਾਨੂੰ ਖੁਦ ਨੂੰ ਹੌਸਲਾ ਮਿਲਦਾ, ਸਾਡੀ ਆਤਮਾ ਨੂੰ ਸੰਤੁਸ਼ਟੀ ਮਿਲਦੀ ਹੈ ਕਿ ਅਸੀਂ ਲੋਕਾਂ ਦੀ ਬਹੁਤ ਸੇਵਾ ਕਰ ਰਹੇ ਹਾਂ। ਜਿੱਦਾਂ ਕਿ ਪਹਿਲਾਂ ਹੁੰਦਾ ਸੀ, ਐਕਸੀਡੈਂਟ ਹੁੰਦਾ ਸੀ, ਸਾਡੇ ਵਰਗੇ ਵੀ ਲਾ ਲਓ ਕੋਲ ਦੀ ਲੰਘ ਜਾਂਦੇ ਸੀ ਜਾਂ ਮੋਸਟਲੀ ਲੋਕ ਨੇ ਵੀਡੀਓ ਫੋਟੋਆਂ ਵਗੈਰਾ ਕੈਪਚਰ ਕਰਦੇ ਆ, ਜਸਟ ਇੰਨਾ ਕੁ ਕੰਮ ਕਰਦੇ ਸੀ। ਬਟ ਸਾਨੂੰ ਖੁਸ਼ੀ ਮਿਲਦੀ ਆ ਕਿ ਸਾਡੇ ਸਾਡੇ ਹਿੱਸੇ ਇਹ ਸੇਵਾ ਆਈ ਆ ਕਿ ਅਸੀਂ ਲੋਕਾਂ ਦੀ ਜਾਨ ਬਚਾਉਂਦੇ ਆ। ਬਹੁਤ ਲੋਕ ਇੱਦਾਂ ਦੇ ਨੇ ਕਿ ਸਾਨੂੰ ਬਾਅਦ ਵਿੱਚ ਵੀ ਆ ਕੇ ਮਿਲ ਕੇ ਜਾਂਦੇ ਆ ਕਿ ਮੈਮ ਅਗਰ ਜਾਂ ਸਰ ਤੁਸੀਂ ਨਾ ਹੁੰਦੇ ਤਾਂ ਸ਼ਾਇਦ ਅੱਜ ਸਾਡੇ ਪਰਿਵਾਰ ਦਾ ਜੀਅ ਆ ਜਿਹੜਾ ਸਾਡੇ ਤੋਂ ਦੂਰ ਹੋ ਜਾਂਦਾ।
ਹਜੇ ਮੰਨ ਲਓ ਤੁਸੀਂ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਕੋਈ ਪੰਦਰਾਂ ਵੀਹ ਇੱਦਾਂ ਹੋਣਾ ਜੇ ਜਿਹੜੇ ਬੰਦੇ ਦੀ ਕੈਜੁਅਲਟੀ ਹੋ ਸਕਦੀ ਸੀ, ਪਰ ਉਹ ਸਾਡੇ ਕਾਰਨ ਉਹਨਾਂ ਦੀ ਜਾਨ ਬਚ ਗਈ। ਸਾਡੀ ਕਲਾਸਿਸ ਲੱਗਦੀ ਰਹਿੰਦੀਆਂ, ਜਦੋਂ ਕਦੇ ਫਸਟ ਏਡ ਵਗੈਰਾ ਦੀ ਕਲਾਸਿਸ ਚੱਲਦੀਆਂ ਰਹਿੰਦੀਆਂ, ਵਿੱਚ ਕਿੱਦਾਂ ਲੋਕਾਂ ਦੀ ਸੀ ਪੀ ਆਰ ਵਗੈਰਾ ਦੀ ਕਲਾਸਿਸ ਚੱਲਦੀਆਂ ਰਹਿੰਦੀਆਂ, ਵਿੱਚ ਨੂੰ ਸਾਡੀ ਕਲਾਸਿਸ ਲੱਗਦੀ ਰਹਿੰਦੀਆਂ।
ਲੋਕ ਸਭਾ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਸੜਕ ਸੁਰੱਖਿਆ ਫੋਰਸ ਵੱਲੋਂ ਪੰਜਾਬ 'ਚ ਨਿਭਾਈ ਜਾ ਰਹੀ ਬੇਮਿਸਾਲ ਭੂਮਿਕਾ ਦਾ ਜ਼ਿਕਰ ਸੈਸ਼ਨ ਦੇ ਦੌਰਾਨ ਕੀਤਾ, ਤਾਂ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਵੀ ਇਸ ਉਪਰਾਲੇ ਦੇ ਲਈ ਪੰਜਾਬ ਸਰਕਾਰ ਦੀ ਸ਼ਲਾਘਾ ਕੀਤੀ।
मैं पंजाब सरकार को धन्यवाद दूंगा कि उन्होंने पॉजिटिवली प्रयास किया।
ਪਿਛਲੇ ਸਾਲ ਇੱਕ ਫਰਵਰੀ ਤੋਂ ਲੈ ਕੇ ਅਗਸਤ ਤੱਕ ਇੰਨੇ ਬੰਦੇ ਮਰੇ ਸੀ ਐਕਸੀਡੈਂਟਾਂ 'ਚ, ਤੇ ਐਤਕੀ ਵਾਲਾ ਕੱਢ ਲਓ, ਜਦੋਂ ਇੱਕ ਫਰਵਰੀ ਤੋਂ ਲਾਂਚ ਹੋਈ ਹੈ S S F, ਤੇ ਹੁਣ ਕਿੰਨੇ ਘੱਟ ਬੰਦੇ ਮਰੇ। ਇਕੱਲੇ ਘੱਟ ਬੰਦੇ ਨਹੀਂ ਮਰੇ, ਅੱਸੀ ਲੱਖ ਰੁਪਈਆ ਦੇ ਜੇਵਰਾਤ ਜਾਂ ਕੈਸ਼ ਜਿਹੜਾ ਗੱਡੀਆਂ 'ਚ ਰਹਿ ਜਾਂਦਾ ਜਦੋਂ ਐਕਸੀਡੈਂਟ ਹੋ ਜਾਂਦਾ, ਉਹ ਵੀ ਉਹਨਾਂ ਦੇ ਘਰੇ ਪਹੁੰਚਾਇਆ ਵੀ ਆਹ ਲਓ ਜੀ ਤੁਹਾਡੇ ਪੈਸੇ।
ਦੇਸ਼ ਭਰ 'ਚ ਹੋਣ ਵਾਲੇ ਸੜਕੀ ਹਾਦਸਿਆਂ 'ਚ ਹਰ ਸਾਲ ਲੱਖਾਂ ਲੋਕ ਆਪਣੀ ਜਾਨ ਗਵਾਉਂਦੇ ਨੇ। ਜ਼ਿਆਦਾਤਰ ਮੌਤਾਂ ਹਾਦਸੇ ਕਰਕੇ ਨਹੀਂ, ਬਲਕਿ ਜ਼ਖਮੀਆਂ ਨੂੰ ਸਮੇਂ ਤੇ ਇਲਾਜ ਨਾ ਮਿਲਣ ਕਰਕੇ ਹੁੰਦੀਆਂ ਨੇ। ਪਰ ਹੁਣ ਜੇਕਰ ਤੁਸੀਂ ਰਾਹ 'ਚ ਕਿਧਰੇ ਕੋਈ ਹਾਦਸਾ ਵੇਖਦੇ ਹੋ ਜਾਂ ਕਿਸੇ ਨੂੰ ਮਦਦ ਦੀ ਲੋੜ ਹੈ, ਤਾਂ ਬਿਨਾਂ ਸੰਕੋਚ, ਬਿਨਾਂ ਡਰੇ ਮਦਦ ਦੇ ਲਈ ਇੱਕ ਸੌ ਬਾਰਾਂ ਤੇ ਕਾਲ ਕਰੋ, ਤਾਂ ਜੋ ਸੜਕ ਸੁਰੱਖਿਆ ਫੋਰਸ ਮਦਦ ਦੇ ਲਈ ਪਹੁੰਚ ਸਕੇ। ਯਾਦ ਰੱਖੋ, ਤੁਹਾਡੇ ਵੱਲੋਂ ਕੀਤੀ ਗਈ ਇੱਕ ਕਾਲ ਨਾ ਸਿਰਫ ਕਿਸੇ ਦੀ ਕੀਮਤੀ ਜ਼ਿੰਦਗੀ, ਸਗੋਂ ਕਿਸੇ ਦੇ ਘਰ ਦੀਆਂ ਖੁਸ਼ੀਆਂ ਵੀ ਉਜੜਨ ਤੋਂ ਬਚਾ ਸਕਦੀ ਹੈ।